ਤੇ ਵੀਰੇ, ਮੈਨੂੰ ਐਂ ਦੱਸੋ ਵੀ ਲੋਕ ਖਾਣਾ ਛੱਡ ਕੇ ਤੇ ਐਕਸਰਸਾਈਜ਼ਾਂ ਕਰ ਕਰਕੇ ਨਹੀਂ ਭਾਰ ਘੱਟ ਕਰ ਸਕਦੇ, ਤੁਸੀਂ ਕਿਵੇਂ ਘਟਾਈ ਜਾਂਦੇ ਹੋ?
ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਲੋਕ ਕਨਫਿਊਜ਼ ਨੇ ਕਿ ਵਜ਼ਨ ਘਟਾਉਣਾ ਹੈ ਕਿ ਫੈਟ ਘਟਾਉਣੀ ਹੈ। ਨਿਊਟ੍ਰੀਸ਼ਨ ਬਿਲਕੁਲ ਆਰਗੈਨਿਕ ਹੋਏਗਾ, ਕਿਸੇ ਤਰ੍ਹਾਂ ਦਾ ਕੋਈ ਵੀ ਕੈਮੀਕਲ ਜਾਂ ਮੈਡੀਸਨ ਐਡ ਨਹੀਂ ਹੋਏਗੀ। ਹਾਂਜੀ, ਮੈਂ ਆਪਣਾ 10 ਕਿਲੋ weight gain ਕੀਤਾ ਜੀ।
ਪਹਿਲਾਂ 1 ਕੁਇੰਟਲ 22 ਸੀ, 22.5 ਸੀ ਜੀ।
ਹਾਂਜੀ। ਹਾਂਜੀ।
ਤਾਂ ਉਸ ਤੋਂ ਬਾਅਦ 1 ਕੁਇੰਟਲ ਤੇ ਆਇਆ, ਹੁਣ 95 ਤੇ ਆ ਗਿਆ ਜੀ।
ਹਾਂਜੀ। ਅੱਛਾ ਜੀ।
ਤਾਂ ਟੋਟਲ ਜਿਹੜਾ 27 ਕਿਲੋ ਮੈਂ ਫੈਟ ਲੂਜ਼ ਕੀਤਾ ਜੀ।
ਮੈਂ ਪਹਿਲਾਂ ਜਦੋਂ ਸਟਾਰਟ ਕੀਤਾ ਸੀਗਾ, ਉਦੋਂ ਮੈਂ ਇੱਕ ਮਹੀਨਾ ਮਤਲਬ ਜਦੋਂ ਲਿੱਤਾ ਨਾ, ਉਸ ਤੋਂ ਬਾਅਦ ਮੈਂ ਮੰਮਾ ਨੂੰ ਲੈ ਕੇ ਆਈ।
ਹਾਂਜੀ।
7 ਕਿਲੋ ਮੈਂ ਆਪਣਾ weight ਉਦੋਂ ਘਟਾ ਚੁੱਕੀ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਮੈਂ ਕੰਟੀਨਿਊਸਲੀ ਲੈ ਰਹੀ ਹਾਂ ਇਹਨੂੰ, ਹੁਣ ਮੇਰਾ 7 ਤੋਂ 10 ਕਿਲੋ ਮਤਲਬ weight ਘਟ ਗਿਆ।
ਜੇਕਰ ਤੁਹਾਡੀ ਕਾਲ ਨਹੀਂ ਲੱਗਦੀ ਸਾਨੂੰ, ਤੁਸੀਂ ਸਾਨੂੰ ਫੋਨ ਕਰਦੇ ਪਏ ਹੋ, ਤੁਹਾਡੀ ਕਾਲ ਨਹੀਂ ਲੱਗਦੀ, ਤੁਸੀਂ ਸਾਨੂੰ WhatsApp 'ਤੇ ਆਪਣਾ ਵਜ਼ਨ ਕਿੰਨਾ, ਤੁਹਾਡਾ ਕੱਦ ਕਿੰਨਾ, ਤੁਹਾਡੀ ਉਮਰ ਕਿੰਨੀ ਹੈ, ਤੁਹਾਨੂੰ ਲਿਖ ਕੇ ਭੇਜੋ, ਅਸੀਂ ਤੁਹਾਨੂੰ ਰਿਪਲਾਈ ਕਰਾਂਗੇ।
ਹਾਂਜੀ। ਅੱਜ ਅਸੀਂ ਆਏ ਹੋਏ ਹਾਂ ਅਬੋਹਰ ਵਿਖੇ ਫਰੈਂਡ ਨਿਊਟ੍ਰੀਸ਼ਨ ਕਲੱਬ ਤੇ, ਤੇ ਵੀਰ ਹੋਰੀ ਦਾਅਵਾ ਕਰਦੇ ਆ, ਕਹਿੰਦੇ ਅਸੀਂ ਖਵਾ ਪਿਆ ਕੇ ਜਿਹੜਾ ਭਾਰ ਘੱਟ ਕਰ ਦਿੰਦੇ ਆਂਗੇ। ਤੇ ਆਪਾਂ ਵੀਰ ਨਾਲ ਕਰਦੇ ਆਂ ਗੱਲਬਾਤ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਵੀਰੇ, ਮੈਨੂੰ ਐਂ ਦੱਸੋ ਵੀ ਲੋਕ ਖਾਣਾ ਛੱਡ ਕੇ ਤੇ ਐਕਸਰਸਾਈਜ਼ਾਂ ਕਰ ਕਰਕੇ ਨਹੀਂ ਭਾਰ ਘੱਟ ਕਰ ਸਕਦੇ, ਤੁਸੀਂ ਕਿਵੇਂ ਘਟਾਈ ਜਾਂਦੇ ਹੋ?
ਬਿਲਕੁਲ ਜੀ, ਖਵਾ ਪਿਆ ਕੇ ਘਟਾਵਾਂਗੇ ਜੀ।
ਐਂ ਕਿਵੇਂ ਘਟਾ ਦੋਗੇ? ਮੈਨੂੰ ਤਾਂ ਯਕੀਨ ਨਹੀਂ।
ਬਿਲਕੁਲ ਜੀ, ਬਿਲਕੁਲ। ਦੇਖੋ, ਸਭ ਤੋਂ ਪਹਿਲੀ ਗੱਲ ਤਾਂ ਇਹ ਹੈ ਕਿ ਲੋਕ ਕਨਫਿਊਜ਼ ਨੇ ਕਿ ਵਜ਼ਨ ਘਟਾਉਣਾ ਹੈ ਕਿ ਫੈਟ ਘਟਾਉਣੀ ਹੈ।
ਹਾਂਜੀ। ਤੇ ਤੁਸੀਂ ਕੀ ਘਟਾਉਣੇ ਹੋ ਫਿਰ, ਫੈਟ ਜਾਂ ਵਜ਼ਨ ਘਟਾਉਣੇ ਹੋ?
ਜੀ, ਉਸ ਤੋਂ ਵਜ਼ਨ ਵੀ ਤੇ ਫੈਟ ਵੀ।
ਓਕੇ।
ਜੀ।
ਤੇ ਹੁਣ ਮੈਨੂੰ ਦੱਸੋ ਘਟਾਉਂਦੇ ਕਿਵੇਂ ਹੋ? ਮੈਨੂੰ ਤਾਂ ਬਹੁਤ ਐਕਸਾਈਟਮੈਂਟ ਆ ਵੀ ਵਾਕਈ ਖਾਣ ਪੀਣ ਨਾਲ ਵੀ ਭਾਰ ਘੱਟ ਹੋ ਜਾਂਦਾ ਜੀ।
ਦੇਖੋ ਜੀ, 60% ਅਸੀਂ ਤੁਹਾਨੂੰ ਘਰ ਵਾਲਾ ਖਾਣਾ ਹੀ ਖਵਾਵਾਂਗੇ ਤੇ 40% ਨਿਊਟ੍ਰੀਸ਼ਨ ਤੁਹਾਨੂੰ ਅਸੀਂ ਆਪਣੇ ਕੋਲੋਂ ਦੇਵਾਂਗੇ।
ਅੱਛਾ ਜੀ। ਠੀਕ ਹੈ ਜੀ।
ਨਿਊਟ੍ਰੀਸ਼ਨ ਬਿਲਕੁਲ ਆਰਗੈਨਿਕ ਹੋਏਗਾ, ਕਿਸੇ ਤਰ੍ਹਾਂ ਦਾ ਕੋਈ ਵੀ ਕੈਮੀਕਲ ਜਾਂ ਮੈਡੀਸਨ ਐਡ ਨਹੀਂ ਹੋਏਗੀ।
ਹਾਂਜੀ।
139 ਪੌਸ਼ਟਿਕ ਤੱਤਾਂ ਨਾਲ ਬਣਿਆ ਹੋਇਆ ਇੱਕ ਆਰਗੈਨਿਕ ਫੂਡ ਹੈ ਜੀ।
ਅੱਛਾ ਜੀ।
ਜੀ, ਡਾਈਟ ਫੂਡ ਕਹਿ ਸਕਦੇ ਆਪਾਂ ਉਹਨੂੰ।
ਜਾਣੀ ਤੁਸੀਂ ਉਹ ਵੀ ਖਵਾਉਣੀ ਹੋ ਵੀ ਕੁਛ ਨਹੀਂ ਖਾਣਾ ਛੱਡ ਬੰਦ ਨਹੀਂ ਕਰਾਉਂਦੇ?
ਨਹੀਂ ਜੀ ਨਹੀਂ, ਭੁੱਖੇ ਨਹੀਂ ਰੱਖਣਾ ਜੀ ਬਿਲਕੁਲ। ਦਿਨ।
ਪਹਿਲਾਂ ਵੀਰੇ ਐਨੇ ਕੁ ਮਾਰਕੀਟ 'ਚ ਪ੍ਰੋਡਕਟ ਆ ਗਏ, ਬੰਦਾ ਸ਼ੁਰੂ ਕਰ ਲੈਂਦਾ ਹਨਾ। ਪਹਿਲਾਂ ਤਾਂ ਜਿੰਨੇ ਕੁ ਦਿਨ ਉਹ ਖਾਂਦੇ ਆ ਜਾਂ ਪ੍ਰੋਡਕਟ ਫੋਲੋ ਕਰਦੇ ਆ ਤੇ ਭਾਰ ਘੱਟ ਰਹਿੰਦਾ, ਉਹ ਤੋਂ ਬਾਅਦ ਫਿਰ ਭਾਰ ਵਧਣਾ ਸ਼ੁਰੂ ਹੋ ਜਾਂਦਾ ਹਨਾ।
ਜੀ।
ਤੇ ਇੱਕ ਇਹ ਵੀ ਸਾਈਡ ਇਫੈਕਟ ਆਇਆ ਵੀ ਕਈਆਂ ਨੂੰ ਬਾਡੀ ਦੇ ਉੱਪਰ ਬਹੁਤ ਜ਼ਿਆਦਾ ਬੈਡ ਇਫੈਕਟ ਪੈ ਗਏ ਆ, ਤੇ ਉਹ ਇਨਸਾਨ ਇਹ ਕਹਿ ਰਿਹਾ ਵੀ ਤੋਬਾ ਤੋਬਾ, ਵੀ ਮੈਂ ਤਾਂ ਮੁੜ ਕੇ ਇਹ ਪ੍ਰੋਡਕਟ ਨਾਲ ਪੰਗੇ ਨਹੀਂ ਲੈਣਾ, ਕਿਸੇ ਨੂੰ ਨਾ ਲੈਣ ਦੇਣਾ।
ਜੀ। ਜੀ, ਬਿਲਕੁਲ ਬਿਲਕੁਲ। ਮਾਰਕੀਟ ਵਿੱਚ ਬਹੁਤ ਸਾਰੀਆਂ ਚੀਜ਼ਾਂ ਚੱਲਦੀਆਂ ਪਈਆਂ ਨੇ, ਕੈਮੀਕਲ ਬੇਸਡ ਬਹੁਤ ਸਾਰੇ ਕੁਛ ਚੱਲਦੇ ਪਏ ਨੇ, ਜਿਨ੍ਹਾਂ ਨਾਲ ਵਜ਼ਨ ਘੱਟ ਜਾਂਦਾ, ਉਸ ਤੋਂ ਬਾਅਦ ਬਾਡੀ 'ਤੇ ਬਹੁਤ ਬੁਰੇ ਅਸਰ ਪੈਂਦੇ ਨੇ।
ਹਾਂਜੀ। ਹਾਂਜੀ ਬਿਲਕੁਲ।
ਅਸੀਂ ਅਪੀਲ ਕਰਦੇ ਹਾਂ ਕਿ ਉਹਨਾਂ ਚੀਜ਼ਾਂ ਤੋਂ ਬਚੋ, ਠੀਕ ਹੈ, ਹੈਲਦੀ ਫੂਡ ਖਾਓ, ਘਰ ਵਾਲਾ ਖਾਣਾ ਖਾਓ ਅਤੇ ਨਿਊਟ੍ਰੀਸ਼ਨ ਬਿਲਕੁਲ ਔਰਗੈਨਿਕ ਆਪਣੇ ਕੋਲ, ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਹਾਂਜੀ। ਹਾਂਜੀ।
ਤੁਸੀਂ ਜਦੋਂ ਮਰਜ਼ੀ ਜਿਹਨੂੰ ਮਰਜ਼ੀ ਯੂਜ਼ ਕਰਵਾ ਸਕਦੇ ਹੋ, 2 ਸਾਲ ਦੇ ਬੱਚੇ ਤੋਂ ਲੈ ਕੇ 90 ਸਾਲ ਦੇ ਨੌਜਵਾਨ ਤੱਕ ਜਿਹਨੂੰ ਮਰਜ਼ੀ ਯੂਜ਼ ਕਰਵਾ ਸਕਦੇ ਹੋ।
ਹਾਂਜੀ। ਅੱਛਾ, ਕੋਈ ਸਾਈਡ ਇਫੈਕਟ ਨਹੀਂ ਆ।
ਕਿਸੇ ਤਰ੍ਹਾਂ ਦਾ ਕੋਈ ਸਾਈਡ ਇਫੈਕਟ ਨਹੀਂ ਹੈ ਜੀ।
ਤੇ ਫਿਰ ਬੈਨੀਫਿਟ ਕੀ ਕੀ ਮਿਲਦੇ ਆ ਬੰਦੇ ਨੂੰ ਇਹਦੇ ਨਾਲ?
ਬੈਨੀਫਿਟ ਸਭ ਤੋਂ ਪਹਿਲਾਂ ਜੀ ਸਕਿਨ ਇੰਪਰੂਵਮੈਂਟ ਹੋਏਗੀ ਤੁਹਾਡੀ, ਠੀਕ ਆ, ਬਾਡੀ ਸ਼ੇਪ 'ਚ ਆਏਗੀ ਤੁਹਾਡੀ, ਜਿੰਨੀ ਤੁਹਾਡੀ ਬਾਡੀ ਵਿੱਚ ਫੈਟ ਆ ਉਹ ਤੁਹਾਡੀ ਬਾਡੀ ਟਰਾਂਸਫਰਮੇਟ ਹੋ ਜਾਏਗੀ, ਜਿੰਨਾ ਤੁਹਾਡੀ ਬਾਡੀ 'ਚ ਵਜ਼ਨ ਆ, ਜਿੰਨਾ ਚਾਹੀਦਾ ਓਨਾ ਮੇਨਟੇਨ ਰਹੇਗਾ ਤੁਹਾਡਾ।
ਹਾਂਜੀ। ਆਪਾਂ ਵਜ਼ਨ ਦਾ ਕਿਵੇਂ ਸੋਚੀਏ ਵੀ ਮੈਨੂੰ ਸਪੋਜ਼ ਕਰੋ ਵੀ ਮੈਨੂੰ ਕਿੰਨਾ ਵਜ਼ਨ ਚਾਹੀਦਾ ਮੇਰੇ ਸਰੀਰ ਦੇ ਹਿਸਾਬ ਨਾਲ, ਤੁਸੀਂ ਕਿਵੇਂ ਜੇ ਮੇਨਟੇਨ ਕਰਦੇ ਹੋ ਫਿਰ ਇਹ ਚੀਜ਼ ਨੂੰ?
ਦੇਖੋ ਜੀ, ਇਹ ਮੈਟਰ ਕਰਦਾ ਤੁਹਾਡੀ ਉਮਰ ਕਿੰਨੀ ਹੈ, ਤੁਹਾਡਾ ਕੱਦ ਕਿੰਨਾ, ਤੇ ਤੁਹਾਡਾ ਵਜ਼ਨ ਕਿੰਨਾ।
ਹਾਂਜੀ। ਜਿੱਦਾਂ ਹੁਣ ਕਾਫੀ ਵੀਰਾਂ ਨੂੰ ਹਨਾ ਜਾਂ ਭੈਣਾਂ ਨੂੰ ਵੀ ਮੋਟਾਪਾ ਇੰਨਾ ਕੁ ਆ ਚੁੱਕਾ, ਉਹਨਾਂ ਦਾ ਪੇਟ ਮਤਲਬ ਬਾਹਰ ਨਿਕਲਣਾ ਸ਼ੁਰੂ ਹੋ ਗਿਆ ਹਨਾ, ਤੇ ਹੁਣ ਉਹ ਆਪਣੀ ਏਜ ਨਾਲੋਂ ਜਿਵੇਂ 40 ਸਾਲ ਦੀ ਏਜ ਆ ਤਾਂ ਉਹ 55 60 ਸਾਲ ਦੇ ਲਵੇ ਲੱਗਣ ਲੱਗ ਗਏ।
ਜੀ ਜੀ ਬਿਲਕੁਲ ਜੀ ਬਿਲਕੁਲ।
ਬੀਪੀ ਵੱਧਦਾ, ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਹੈਗੀ ਆ, ਹਾਰਟ ਦੀ ਪ੍ਰੋਬਲਮ ਆ, ਸ਼ੂਗਰ ਵਗੈਰਾ ਨਾਰਮਲ ਸਾਰੀਆਂ ਬਿਮਾਰੀਆਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਜੀ ਬਿਲਕੁਲ ਬਿਲਕੁਲ।
ਤੇ ਉਹ ਬੰਦਾ ਇਹ ਸੋਚਦਾ ਵੀ ਕਾਸ਼ ਵੀ ਮੈਂ ਪਤਲਾ ਹੋ ਜਾ ਹਨਾ, ਬਥੇਰੀ ਕੋਸ਼ਿਸ਼ ਕਰਦੇ ਆ, ਐਕਸਰਸਾਈਜ਼ ਵੀ ਕਰਦੇ ਆ, ਕੰਮ ਧੰਦਾ ਖਾਣਾ ਪੀਣਾ ਵੀ ਘਟਾ ਦਿੰਦੇ ਨੇ ਜਿਵੇਂ ਹਨਾ, ਫਿਰ ਵੀ ਨਹੀਂ ਘਟਦਾ।
ਜੀ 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 ਜੀ
ਪਰ ਮੈਨੂੰ ਤੁਹਾਡੇ ਤੋਂ ਸੁਣ ਕੇ ਵੀ ਤੁਸੀਂ ਘਟਾ ਦਿੰਦੇ ਹੋ ਤਾਂ ਮੈਨੂੰ ਲੱਗ ਰਿਹਾ ਵੀ ਟਰਾਈ ਜ਼ਰੂਰ ਕਰਨਾ ਚਾਹੀਦਾ।
ਜੀ ਬਿਲਕੁਲ ਬਿਲਕੁਲ। ਸਾਡੇ ਕੋਲੇ ਬਹੁਤ ਹੀ ਰਿਜ਼ਲਟ ਨੇ ਅਮੇਜ਼ਿੰਗ। ਤੁਸੀਂ ਦੀਵਾਰ ਦੇ ਆਸੇ-ਪਾਸੇ ਜਿੰਨੇ ਵੀ ਫਲਾਇਰ ਲੱਗੇ ਨੇ ਇਹ ਚੈੱਕ ਕਰ ਸਕਦੇ ਹੋ ਕਿ ਇਹ ਜਿੰਨੇ ਰਿਜ਼ਲਟ ਨੇ ਸਾਡੇ ਕੋਲੇ ਇਹ ਬਿਲਕੁਲ ਸਟੇਬਲ ਰਿਜ਼ਲਟ ਨੇ।
ਹਾਂਜੀ। ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ। ਇਹ ਜਿੰਨੇ ਵੀ ਤੁਸੀਂ ਭੈਣ ਭਰਾ ਦੇਖ ਰਹੇ ਹੋ ਦੀਵਾਰ ਦੇ ਨਾਲ ਜਿਹੜੇ ਵਾਲਪੇਪਰ ਲੱਗਿਆ ਹੋਇਆ, ਜਿੰਨੇ ਵੀ ਰਿਵਿਊ ਤੁਸੀਂ ਦੇਖ ਰਹੇ ਹੋ, ਕਿਸੇ ਵੀ ਤੁਸੀਂ ਉਂਗਲ ਰੱਖ ਦਿਓ ਕਿਸੇ ਫੋਟੋ ਤੇ ਕਿ ਇਸ ਬੰਦੇ ਨੇ ਮੇਰੀ ਗੱਲ ਕਰਵਾ ਦਿਓ, ਅਸੀਂ ਤੁਹਾਡੀ ਔਨ ਵੀਡੀਓ ਕਾਲ ਗੱਲ ਕਰਵਾ ਦਾਂਗੇ।
ਹਾਂਜੀ। ਹਾਂਜੀ। ਮੈਂ ਤੁਹਾਡੀਆਂ ਸਾਰੀਆਂ ਫੋਟੋਜ਼ ਦੇਖ ਲਈਆਂ, ਇੱਧਰੋਂ ਵੀ ਇੱਧਰੋਂ ਵੀ, ਪਰ ਮੈਨੂੰ ਇੱਕ ਬੱਚੇ ਦੀ ਫੋਟੋ ਨਜ਼ਰ ਆ ਰਹੀ ਹੈ ਵਿੱਚ, ਇਹਨੇ ਵੀ ਭਾਰ ਘੱਟ ਕੀਤਾ ਜੀ?
ਹਾਂਜੀ ਬਿਲਕੁਲ ਜੀ ਬਿਲਕੁਲ। ਅਸੀਂ ਪਹਿਲਾਂ ਵੀ ਕਿਹਾ ਕਿ ਤੁਸੀਂ 2 ਸਾਲ ਦੇ ਬੱਚੇ ਤੋਂ ਲੈ ਕੇ 90 ਸਾਲ ਦੇ ਨੌਜਵਾਨ ਤੱਕ ਜਿਹਨੂੰ ਮਰਜ਼ੀ ਖਵਾ ਸਕਦੇ ਹੋ ਜੀ।
ਬੱਚੇ ਨੇ ਵੀ? ਹਾਂਜੀ।
ਬਿਲਕੁਲ ਸੇਫ ਤੇ ਇਫੈਕਟਿਵ ਰਿਜ਼ਲਟ ਮਿਲਣਗੇ ਤੁਹਾਨੂੰ।
ਤੇ ਹੁਣ ਜੇਕਰ ਕਿਸੇ ਨੇ ਭਾਰ ਘੱਟ ਕਰਨਾ ਹੋਵੇ ਤੁਹਾਡੇ ਕੋਲ ਆਉਣਾ ਪਊ ਜਾਂ ਕੀ ਕਰੋਗੇ ਫਿਰ ਤੁਸੀਂ?
ਜੀ ਬਿਲਕੁਲ, ਸਾਡੇ ਕੋਲੇ ਸਾਡਾ ਅਬੋਹਰ 'ਚ ਕਲੱਬ ਹੈ ਜੀ, ਔਨ ਰੋਡ ਹਨੂੰਮਾਨਗੜ੍ਹ ਰੋਡ 'ਤੇ ਆਪਣਾ ਆਪਣਾ ਕਲੱਬ ਹੈਗਾ, ਸਾਡੇ ਕੋਲ ਵੀ ਆ ਸਕਦੇ ਹੋ।
ਹਾਂਜੀ। ਹਾਂਜੀ ਹਾਂਜੀ। ਹਾਂਜੀ।
ਉਸ ਤੋਂ ਇਲਾਵਾ ਤੁਸੀਂ ਸਾਡੇ ਕੋਲ ਨਹੀਂ ਆ ਸਕਦੇ ਤਾਂ ਸਾਡੇ ਨੰਬਰ ਚੱਲਦੇ ਪਏ ਨੇ ਸਕਰੀਨ ਦੇ ਉੱਪਰ, ਤੁਸੀਂ ਸਾਨੂੰ ਉਹਦੇ 'ਤੇ WhatsApp ਕਾਲ ਕਰ ਸਕਦੇ ਹੋ, WhatsApp message ਕਰ ਸਕਦੇ ਹੋ, ਔਨ ਕਾਲ ਕਰ ਸਕਦੇ ਹੋ।
ਹਾਂਜੀ। ਹਾਂਜੀ। ਹਾਂਜੀ।
ਜੇ ਤੁਹਾਡੀ ਜੀ ਬਿਲਕੁਲ, ਅਸੀਂ ਤੁਹਾਨੂੰ ਪ੍ਰੋਪਰ ਗਾਈਡ ਕਰਾਂਗੇ ਜੀ।
ਉਹਦੇ ਤੇ ਵੀ ਗਾਈਡ ਕਰ ਦਿੰਦੇ ਹੋ? ਹਾਂਜੀ। ਬਿਲਕੁਲ। ਤੇ ਸਟਾਰਟਿੰਗ 'ਚ ਫਿਰ ਤੁਸੀਂ ਮੈਨੂੰ ਇਹ ਦੱਸੋ ਵੀ ਬੰਦੇ ਤੋਂ ਪਹਿਲਾਂ ਤੁਸੀਂ ਉਹਦਾ ਵੀ ਭਾਰ ਵਗੈਰਾ ਪੁੱਛਦੇ ਹੋ, weight ਕਿੰਨਾ ਜਾਂ ਕਿਵੇਂ ਆ?
ਜੀ ਬਿਲਕੁਲ ਬਿਲਕੁਲ। ਜੇਕਰ ਤੁਹਾਡੀ ਕਾਲ ਨਹੀਂ ਲੱਗਦੀ ਸਾਨੂੰ, ਤੁਸੀਂ ਸਾਨੂੰ ਫੋਨ ਕਰਦੇ ਪਏ ਹੋ, ਤੁਹਾਡੀ ਕਾਲ ਨਹੀਂ ਲੱਗਦੀ, ਤੁਸੀਂ ਸਾਨੂੰ WhatsApp 'ਤੇ ਆਪਣਾ ਵਜ਼ਨ ਕਿੰਨਾ, ਤੁਹਾਡਾ ਕੱਦ ਕਿੰਨਾ, ਤੁਹਾਡੀ ਉਮਰ ਕਿੰਨੀ ਹੈ, ਤੁਹਾਨੂੰ ਲਿਖ ਕੇ ਭੇਜੋ, ਅਸੀਂ ਤੁਹਾਨੂੰ ਰਿਪਲਾਈ ਕਰਾਂਗੇ।
ਹਾਂਜੀ। ਤੇ ਹੁਣ ਤੱਕ ਠੀਕ ਵੀ ਕੀਤੇ ਆ ਕੋਈ?
ਹਾਂਜੀ, ਬਹੁਤ ਸਾਰੇ ਨੇ ਆਪਣੇ ਬਹੁਤ ਸਾਰੇ ਭੈਣ ਭਰਾ ਅੱਜ ਆਏ ਆ ਤੇ ਕੁਛ ਆ ਰਹੇ ਨੇ, ਔਨ ਦਾ ਵੇ ਨੇ, ਤੇ ਤੁਸੀਂ ਆਪਾਂ ਉਹਨਾਂ ਨਾਲ ਤੁਹਾਡੀ ਗੱਲ ਕਰਵਾ ਦਿੰਦੇ ਹਾਂ ਜੀ।
ਹਾਂਜੀ। ਹਾਂਜੀ ਹਾਂਜੀ। ਹਾਂ, ਮੈਂ ਇਹੀ ਕਹਿਣਾ ਚਾਹੁੰਦੀ ਸੀ ਵੀ ਅਸੀਂ ਉਹਨਾਂ ਦੇ ਰਿਵਿਊ ਲੈ ਸਕਦੇ ਹਾਂ, ਵੀ ਉਹਨਾਂ ਨੂੰ ਪੁੱਛ ਸਕਦੇ ਹਾਂ ਵੀ ਕਈ ਵਾਰੀ ਮਤਲਬ ਕਸਟਮਰ ਨੂੰ ਪ੍ਰੋਬਲਮ ਹੁੰਦੀ ਹੈ ਨਾ ਬੋਲਣ 'ਚ।
ਜੀ ਬਿਲਕੁਲ ਜੀ ਬਿਲਕੁਲ, ਲੈ ਸਕਦੇ ਹੋ। ਹਾਂਜੀ ਹਾਂਜੀ ਬਿਲਕੁਲ, ਜਦੋਂ ਤੁਸੀਂ ਮਰਜ਼ੀ ਪੁੱਛ ਸਕਦੇ ਹੋ ਜੀ, ਆਪਣੇ ਭੈਣ ਭਰਾ ਸਾਰੇ ਖੜ੍ਹੇ ਨੇ ਇੱਥੇ।
ਹਾਂਜੀ। ਦੀਦੀ, ਕਿੰਨੇ ਟਾਈਮ ਤੋਂ ਇਹ ਪ੍ਰੋਡਕਟ ਤੁਸੀਂ ਯੂਜ਼ ਕਰਦੇ ਪਏ ਹੋ ਜੀ?
ਮੈਂ ਪਹਿਲਾਂ ਜਦੋਂ ਸਟਾਰਟ ਕੀਤਾ ਸੀਗਾ, ਉਦੋਂ ਮੈਂ ਇੱਕ ਮਹੀਨਾ ਮਤਲਬ ਜਦੋਂ ਲਿੱਤਾ ਨਾ, ਉਸ ਤੋਂ ਬਾਅਦ ਮੈਂ ਮੰਮਾ ਨੂੰ ਲੈ ਕੇ ਆਈ।
ਹਾਂਜੀ।
7 ਕਿਲੋ ਮੈਂ ਆਪਣਾ weight ਉਦੋਂ ਘਟਾ ਚੁੱਕੀ ਸੀ।
ਠੀਕ ਹੈ ਜੀ।
ਉਸ ਤੋਂ ਬਾਅਦ ਹੁਣ ਮੈਂ ਕੰਟੀਨਿਊਸਲੀ ਲੈ ਰਹੀ ਹਾਂ ਇਹਨੂੰ, ਹੁਣ ਮੇਰਾ 7 ਤੋਂ 10 ਕਿਲੋ ਮਤਲਬ weight ਘਟ ਗਿਆ ਮਤਲਬ।
ਘੱਟ ਚੁੱਕਾ ਜੀ।
ਹਾਂ, ਨਾਰਮਲ ਹੁਣ ਮੈਨੂੰ ਲੱਗਦਾ ਕਿ ਇਹ ਮੇਰਾ weight ਬਹੁਤ ਹੈ ਮਤਲਬ ਉਹਦੇ ਵਾਸਤੇ।
ਹਾਂਜੀ।
ਫਿਰ ਮੰਮਾ ਦਾ ਘਟਣ ਤੋਂ ਬਾਅਦ ਮੰਮਾ ਦੀਆਂ ਵੀ ਬਹੁਤ ਸਾਰੀਆਂ ਪ੍ਰੋਬਲਮ ਜਿਹੜੀਆਂ weight ਦੀਆਂ ਜਾਂ ਗੋਡਿਆਂ ਦੀਆਂ ਬਹੁਤ ਜ਼ਿਆਦਾ, ਉਹ ਵੀ ਠੀਕ ਹੋ ਗਈਆਂ ਨੇ।
ਹਾਂਜੀ।
ਮਤਲਬ ਮੈਨੂੰ ਇਹ ਲੱਗਦਾ ਕਿ ਇੱਕ ਪ੍ਰੋਡਕਟ ਯੂਜ਼ ਕਰਨ ਤੋਂ ਬਾਅਦ ਹੁਣ ਮੈਂ ਦੂਜਾ ਜਿਵੇਂ ਸ਼ੁਰੂ ਕਰ ਰਹੀ ਹਾਂ ਇਹਨਾਂ ਦਾ, ਸਾਰੇ ਹੀ ਪ੍ਰੋਡਕਟ ਦਾ ਰਿਜ਼ਲਟ ਮੈਨੂੰ ਬਹੁਤ ਅੱਛਾ ਮਤਲਬ ਲੱਗ।
ਦੂਜਾ ਕਿਹੜਾ ਸ਼ੁਰੂ ਕਰ ਲਈ ਹੁਣ?
ਦੂਜਾ ਐਕਚੁਅਲੀ ਮੇਰੇ ਸਕਿਨ ਤੇ ਨਾ ਕਾਫੀ ਜ਼ਿਆਦਾ ਛਾਈਆਂ, ਜਿਵੇਂ ਆਪਾਂ ਸਨ ਵਗੈਰਾ ਤੋਂ ਕਾਫੀ ਜ਼ਿਆਦਾ ਬਲੈਕਨੈਸ ਇੱਥੇ ਸੀਗੀ, ਤੇ ਉਹ ਸਕਿਨ ਬੂਸਟਰ ਵੀ ਮੈਂ ਇਹਨਾਂ ਦਾ ਲੈਣਾ ਸ਼ੁਰੂ ਕੀਤਾ ਨਾਲ ਹੀ ਇਹਨਾਂ ਦਾ।
ਹਾਂਜੀ ਹਾਂਜੀ। ਓਕੇ ਜੀ, ਓਕੇ।
ਉਹਦੇ ਨਾਲ ਛਾਈਆਂ ਬਿਲਕੁਲ ਮੇਰੀਆਂ ਲਾਈਟ ਹੋ ਗਈਆਂ, ਉਹ ਵੀ ਸਕਿਨ ਵੀ ਬਹੁਤ ਕਲੀਅਰ ਹੋ ਰਹੀ ਹੈ ਉਹਦੇ ਕਰਕੇ।
ਜੀ, ਜਿਵੇਂ ਕੋਈ ਵੀ ਡਾਈਟ ਪਲਾਨ ਫੋਲੋ ਕਰਦੇ ਹੋ, ਚਾਹੇ ਆਪਾਂ ਕੋਈ ਹਨਾ ਪ੍ਰੋਡਕਟ ਵੀ ਲੈਂਦੇ ਹਾਂ, ਉਹ 'ਚ ਬਹੁਤ ਬੰਦਸ਼ਾਂ ਹੁੰਦੀਆਂ ਨੇ, ਆਹ ਨਹੀਂ ਖਾਣਾ, ਉਹ ਨਹੀਂ ਖਾਣਾ।
ਹੂੰ। ਹਾਂਜੀ ਹਾਂਜੀ।
ਕਈ ਬੰਦੇ ਕਹਿੰਦੇ ਅਸੀਂ ਸਾਰਾ ਕੁਝ ਛੱਡ ਦਾਂਗੇ, ਪਰ ਅਸੀਂ ਚਾਹ ਪੀਣੀ ਨਹੀਂ ਛੱਡ ਸਕਦੇ।
ਬਿਲਕੁਲ। ਹਾਂ ਹਾਂ ਹਾਂ। ਜੀ ਜੀ ਜੀ।
ਮਤਲਬ ਵੀ ਤੁਹਾਨੂੰ ਵੀ ਘਰ ਦਾ ਖਾਣਾ ਵਗੈਰਾ ਨੋਰਮਲ ਤੁਸੀਂ ਸਭ ਆਪਣਾ ਖਾਂਦੇ ਰਹੇ ਹੋਵੋਗੇ?
ਹਾਂ ਹਾਂ, ਉਹ ਤਾਂ ਇਹਨਾਂ ਦੇ ਵਿੱਚ ਕੋਈ ਵੀ ਰੋਕ ਟੋਕ ਨਹੀਂ ਹੈਗੀ ਵੀ ਤੁਸੀਂ ਆਹ ਨਹੀਂ ਖਾਣਾ, ਆਪਣਾ ਨਾਰਮਲ ਘਰ ਦਾ ਖਾਣਾ ਖਾਓ। ਡਾਈਟ ਵੀ ਆਪਣੀ ਪ੍ਰੋਪਰ ਤੁਹਾਨੂੰ ਦੱਸਦੇ ਆ, ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਆਉਂਦੀ ਇੱਦਾਂ ਦੀ ਵੀ ਆਪਾਂ ਭੁੱਖੇ ਰਹਿ ਕੇ ਆਪਣਾ ਵਜ਼ਨ ਘਟਾਉਣਾ ਹੈ, ਐਵੇਂ ਦਾ ਕੁਝ ਵੀ ਨਹੀਂ ਹੈ।
ਹਾਂਜੀ। ਇੱਦਾਂ ਦਾ ਕੁਛ ਨਹੀਂ ਹੈ ਕੋਈ?
ਨਹੀਂ, ਇੱਦਾਂ ਦਾ ਕੁਝ ਨਹੀਂ ਹੈ।
ਬਾਅਦ ਚ ਸਾਈਡ ਇਫੈਕਟ ਤਾਂ ਨਹੀਂ ਲੱਗਿਆ ਤੁਹਾਨੂੰ?
ਨਹੀਂ, ਬਿਲਕੁਲ ਵੀ ਨਹੀਂ। ਉਲਟਾ ਆਪਣੇ ਆਪ ਨੂੰ ਹਲਕਾ ਫੀਲ ਹੁੰਦਾ ਵੀ ਇੰਨਾ weight ਘਟ ਗਿਆ ਆਪਣੇ ਸਰੀਰ ਤੋਂ, ਤਾਂ ਹਲਕਾ ਹੀ ਫੀਲ ਹੋਏਗਾ ਨਾ।
ਹਾਂਜੀ। ਤੁਸੀਂ ਵੀ weight lose ਕੀਤਾ ਵੀਰ ਜੀ?
ਬਿਲਕੁਲ ਕੀਤਾ ਜੀ। ਤੁਹਾਡੇ ਮੈਂ ਜੀ 22 ਪਹਿਲਾਂ ਜਿੱਦਣ ਮਤਲਬ ਇਹਨਾਂ ਤੋਂ ਚੈੱਕਅਪ ਕਰਵਾ ਗਿਆ ਸੀ, ਉਸ ਦਿਨ ਤੱਕ 22 ਕਿਲੋ ਤੱਕ ਪਹੁੰਚ ਗਿਆ ਸੀ।
ਕਿੰਨਾ ਕਰ ਗਏ? ਸਿੰਪਲ ਬਾਈ ਇੱਕ ਕੁਇੰਟਲ 22 ਕਿਲੋ?
ਨਾ ਜੀ, ਪਹਿਲਾਂ 1 ਕੁਇੰਟਲ 22 ਸੀ, 22.5 ਸੀ ਜੀ।
ਹਾਂਜੀ ਹਾਂਜੀ।
ਤਾਂ ਉਸ ਤੋਂ ਬਾਅਦ 1 ਕੁਇੰਟਲ ਤੇ ਆਇਆ, ਹੁਣ 95 ਤੇ ਆ ਗਿਆ ਜੀ।
ਹਾਂਜੀ। ਅੱਛਾ ਜੀ।
ਤਾਂ ਟੋਟਲ ਜਿਹੜਾ 27 ਕਿਲੋ ਮੈਂ ਫੈਟ ਲੂਜ਼ ਕੀਤਾ ਜੀ, ਤਾਂ 3.5 ਮੰਥ ਦੇ ਵਿੱਚ।
ਅੱਗੇ ਵੀ ਹੋਰ ਇਰਾਦਾ ਹੈਗਾ ਜੀ?
ਬਿਲਕੁਲ ਜੀ, ਅਜੇ 15 ਦਿਨ ਦਾ ਪ੍ਰੋਡਕਟ ਤਾਂ ਉਹ ਹੈਗਾ ਹੀ ਹੈ ਜੀ। ਤਾਂ ਮੈਨੂੰ ਲੱਗਦਾ ਵੀ ਇਸ ਪ੍ਰੋਡਕਟ ਦੇ ਨਾਲ ਹੀ ਮੈਂ 30 ਤੋਂ ਟੱਪ ਜਾਊਂਗਾ ਜੀ।
ਹਾਂਜੀ। ਜਾਣੀ ਇੱਕ ਪ੍ਰੋਡਕਟ ਜਦੋਂ ਪਰਚੇਜ਼ ਕਰਦੇ ਆ, ਕਿੰਨਾ ਕੁ ਟਾਈਮ ਚੱਲ ਜਾਂਦਾ ਹੋਣਾ ਜੀ?
ਇੱਕ ਪ੍ਰੋਡਕਟ ਜੀ ਜਿਹੜਾ ਇੱਕ ਪੈਕ, ਉਹ ਇੱਕ ਮੰਥ ਚੱਲਦਾ ਜੀ ਪੂਰਾ।
ਪੂਰਾ ਚੱਲਦਾ ਜੀ।
ਹਾਂਜੀ, ਤਾਂ ਇੱਕ ਮੰਥ ਦੇ ਵਿੱਚ ਲਗਭਗ ਮੈਨੂੰ ਜਿਹੜੀ ਐਵਰੇਜ ਆਈ ਹੈ ਜੀ, ਉਹ 8-9 ਕਿਲੋ ਦੀ ਆਈ ਹੈ ਜੀ।
ਠੀਕ ਹੈ ਵੀਰੇ। ਵੀਰੇ, ਇੱਕ ਇਹ ਵੀ ਪ੍ਰੋਬਲਮ ਆਉਣ ਲੱਗ ਜਾਂਦੀ ਹੈ ਨਾ, ਜਿਵੇਂ ਜਿਵੇਂ ਭਾਰ ਘਟੀ ਜਾਂਦਾ, ਆਪਣੀ ਸਕਿਨ ਦੇ ਵਿੱਚ ਚਰਬੀ ਭਰੀ ਹੁੰਦੀ ਆ ਨਾ, ਉਹ ਨਿਕਲਦੀ ਹੈਗੀ, weight ਘਟਦਾ ਤਾਂ ਆਪਣੀ ਸਕਿਨ ਆ ਜਿਹੜੀ ਲੂਜ਼ ਹੋਣੀ ਸ਼ੁਰੂ ਹੋ ਜਾਂਦੀ ਹੈ, ਤੇ ਫਿਰ ਉਹ ਉਮਰ ਤੋਂ ਪਹਿਲਾਂ ਬੁਢਾਪਾ ਲੱਗਣਾ ਸ਼ੁਰੂ ਹੋ ਜਾਂਦਾ ਜੀ।
ਇਹ ਦੇਖ ਲਓ ਜੀ, ਤੁਹਾਡੇ ਸਾਹਮਣੇ ਹੈ ਜੀ, 27 ਕਿਲੋ ਲੂਜ਼ ਹੋ ਗਿਆ weight ਜੀ।
ਹਾਂਜੀ। ਹਾਂਜੀ।
ਤਾਂ ਹੁਣ ਤੱਕ ਮੈਨੂੰ ਲੱਗਦਾ ਇੱਥੋਂ ਤੱਕ ਆ ਜਾਣੀ ਸੀ। ਤਾਂ ਦੇਖ ਲਓ ਜੀ, ਹੋਰ ਇਸ ਤੋਂ ਬਿਨਾਂ ਕੁਝ ਨਹੀਂ ਯੂਜ਼ ਕੀਤਾ, ਇਸੇ ਹੀ ਪ੍ਰੋਡਕਟ ਦੇ ਨਾਲ ਸਕਿਨ ਵੀ ਟਾਈਟ ਰਹੀ ਜੀ, weight ਵੀ ਲੂਜ਼ ਹੋਇਆ ਜੀ। ਔਰ ਜਿਹੜੇ ਮੇਰੇ ਇੱਕ ਮੈਂ ਹੋਰ ਦੱਸਣਾ ਚਾਹਣਾ ਵੀ ਜਿਹੜੇ ਮੇਰੇ ਹੈਲਥ ਇਸ਼ੂ ਸੀ, ਉਹ ਬਹੁਤ ਠੀਕ ਹੋਏ ਆ ਜੀ।
ਹਾਂਜੀ। ਕੀ ਕੀ ਪ੍ਰੋਬਲਮ ਆ ਰਹੀਆਂ ਸੀ?
ਮੇਰਾ ਬੀਪੀ ਵੱਧਦਾ ਸੀ ਜੀ ਬਹੁਤ ਜ਼ਿਆਦਾ। ਜਦੋਂ ਬੀਪੀ ਵੱਧਦਾ ਸੀ ਤਾਂ ਤੁਹਾਨੂੰ ਪਤਾ ਬੰਦਾ ਲੜਦਾ ਰਹਿੰਦਾ ਜੀ।
ਹਾਂਜੀ।
ਤੇ ਡਾਕਟਰ ਨੇ ਕਿਹਾ ਸੀ ਵੀ ਇਸ ਤੋਂ ਬਾਅਦ ਤੇਰੇ ਗੋਡਿਆਂ ਤੇ ਪ੍ਰਭਾਵ ਪਊਗਾ ਇਹਦਾ। ਤਾਂ ਸਾਰਾ ਦਿਨ ਸੁਸਤੀ ਰਹਿੰਦੀ ਸੀ, ਆਲਸ ਰਹਿੰਦਾ ਸੀ, ਬਾਹਰ ਜਾਣ ਉਹਨੂੰ ਦਿਲ ਨਹੀਂ ਸੀ ਕਰਦਾ। ਤਾਂ ਹੁਣ ਜੀ ਬਿਲਕੁਲ ਹਲਕਾ ਹਲਕਾ ਮਹਿਸੂਸ ਹੋ ਰਿਹਾ। ਇਹ ਪੇਟ ਇੱਥੇ ਹੁੰਦਾ ਸੀ ਜੀ, ਇੱਥੇ ਆ ਗਿਆ।
ਹਾਂਜੀ, ਬਹੁਤ ਫਰਕ ਪੈ ਗਿਆ ਜੀ।
ਬਿਲਕੁਲ ਜੀ, ਬਹੁਤ ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ। ਆ ਜਿਹੜੀ ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ ਜੀ, ਇਹ ਤਾਂ ਮੈਨੂੰ ਸਾਹ ਲੈ ਲੈ ਕੇ ਕਰਨੀ ਪੈਂਦੀ ਸੀ, ਸਾਹ ਚੜ੍ਹਦਾ ਸੀ ਜੀ ਇੰਨਾ ਜ਼ਿਆਦਾ।
ਸਾਹ ਵੀ ਚੜ੍ਹਦਾ ਹੀ ਤੁਹਾਨੂੰ? ਹਾਂਜੀ। ਤੇ ਖਾਣਾ ਪੀਣਾ ਘਰੇ ਸਹੀ ਚੱਲਦਾ ਪਿਆ? ਇਹ ਤਾਂ ਨਹੀਂ ਵੀ ਤੁਹਾਡਾ ਅੱਧੀ ਡਾਈਟ ਬੰਦ ਕਰਤੀ ਹੋਵੇ?
ਨਾ ਨਾ ਜੀ, ਬਿਲਕੁਲ ਨਹੀਂ, ਵਧੀਆ ਖਾਈ ਪੀਦਾ, ਸਗੋਂ ਪਹਿਲਾਂ ਨਾਲੋਂ ਜ਼ਿਆਦਾ ਖਾਈ ਪੀਦਾ ਜੀ।
ਹਾਂਜੀ। ਅੱਛਾ ਜੀ।
ਪਹਿਲਾਂ ਤਾਂ ਜੀ ਦੇਖੋ ਦੇਖਦੇ ਰਹੀਦਾ ਸੀ, ਡਰਦੇ ਰਹੀਦਾ ਸੀ ਵੀ ਆਹ ਖਾਵਾਂ, ਉਹ ਖਾਵਾਂ, ਕੀ ਕਰਾਂ, ਹੋਰ ਵੱਧ ਜੂਗਾ।
ਹਾਂਜੀ।
ਹੁਣ ਸਭ ਕੁਝ ਖਾ ਪੀ ਕੇ ਵਧੀਆ ਆਰਾਮ ਨਾਲ, ਤਾਂ ਐ ਇੰਜੋਇਮੈਂਟ ਕਹੀਏ ਕਿ ਆਪਾਂ ਇੰਜੋਇਮੈਂਟ ਕਰਦਿਆਂ ਨੇ ਆਪਾਂ weight lose ਕੀਤਾ ਜੀ।
ਠੀਕ ਹੈ ਜੀ।
ਹਾਂਜੀ
ਤੇ ਹੁਣ ਤਾਂ ਫਿਰ ਪਰਿਵਾਰ ਵਾਲੇ ਵੀ ਖੁਸ਼ ਹੋਣੇ। ਵੀਰੇ, ਹੁਣ ਮੈਂ ਨਾ ਤੁਹਾਡੇ ਤੋਂ ਇੱਕ ਕੁਐਸਚਨ ਆ ਵੀ ਚਲੋ ਵੀਰ ਜੀ ਹੋਰਾਂ ਦਾ ਭਾਰ ਜ਼ਿਆਦਾ ਸੀ, ਘਟਾ ਲਿਆ। ਹੁਣ ਕਈਆਂ ਦਾ ਪਹਿਲਾਂ ਹੀ weight ਬਹੁਤ ਘੱਟ ਹੁੰਦਾ, ਅੰਡਰ weight ਹੁੰਦੇ ਆ, ਉਹਨਾਂ ਲਈ ਕੋਈ ਹੈ ਤੁਹਾਡੇ ਕੋਲ ਹੱਲ?
ਹਾਂਜੀ ਬਿਲਕੁਲ, ਮੈਂ ਖੁਦ ਆਪਣਾ ਵਧਾਇਆ।
ਤੁਸੀਂ ਆਪਣਾ ਵਧਾਇਆ ਜੀ?
ਹਾਂਜੀ, ਮੈਂ ਆਪਣਾ 10 ਕਿਲੋ weight gain ਕੀਤਾ ਜੀ।
ਠੀਕ ਹੈ ਜੀ।
ਜੀ।
ਯਾਨੀ ਘਟਾ ਵੀ ਦਿੰਦੇ ਹੋ, ਵਧਾ ਵੀ ਦਿੰਦੇ ਹੋ ਭਾਰ ਨੂੰ?
ਹਾਂਜੀ ਬਿਲਕੁਲ ਜੀ, ਵਜ਼ਨ ਘਟਾਵਾਂਗੇ ਵੀ ਤੇ ਵਜ਼ਨ ਵਧਾਵਾਂਗੇ ਵੀ, ਤੇ ਵਧੀਆ ਖਵਾ ਪਿਆ ਕੇ ਘਟਾਵਾਂਗੇ।
ਹਾਂਜੀ।
ਤੇ ਖਵਾ ਪਿਆ ਕੇ ਵਧਾਵਾਂਗੇ।
ਕਈ ਤਾਂ ਖਾ ਖਾ ਕੇ ਵੀ ਥੱਕ ਜਾਂਦੇ ਆ, ਘਰ ਦੇ ਕਹਿੰਦੇ ਇਹਨੂੰ ਜਿੰਨਾ ਮਰਜ਼ੀ ਖਵਾਈ ਜਾਓ, ਇਹਨੂੰ ਤਾਂ ਲੱਗਦਾ ਹੀ ਨਹੀਂ ਆ, ਹਨਾ? ਕਿ ਖਾਸ ਕਰ ਬੱਚਿਆਂ ਦੇ ਵਿੱਚ ਇਹ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਆ, ਕਿਉਂਕਿ ਕਈ ਜਿਵੇਂ ਹੁਣ ਵੱਡੇ ਵੀ ਹੋ ਚੁੱਕੇ ਆ, ਉਹ ਏਜ ਤੋਂ ਬਹੁਤ ਛੋਟੇ ਲੱਗਦੇ ਆ ਤੇ ਫੈਮਿਲੀ ਨੂੰ ਬੜੀ ਪ੍ਰੋਬਲਮ ਆਉਂਦੀ ਆ ਜਦੋਂ ਉਹਨਾਂ ਲਈ ਕੋਈ ਰਿਸ਼ਤਾ ਵਗੈਰਾ ਵੀ ਕਰਨਾ, ਬੱਚਾ ਓਨਾ ਮੈਚੁਰ ਨਹੀਂ ਲੱਗਦਾ ਜਿੰਨੀ ਉਹਦੀ ਏਜ ਹੁੰਦੀ ਆ, ਹਨਾ?
ਜੀ ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਬਿਲਕੁਲ ਜੀ ਬਿਲਕੁਲ। ਜੀ ਜੀ, ਇੱਕ ਉਹ ਤੁਹਾਡੀ ਗੱਲ ਤੋਂ ਮੈਨੂੰ ਹੁਣ ਗੱਲ ਯਾਦ ਆਈ ਹੈ ਕਿ ਜਿਹੜੇ ਅਨਮੈਰਿਡ ਮੁੰਡੇ ਕੁੜੀਆਂ ਨੇ, ਉਹ ਬਹੁਤ ਡਰਦੇ ਨੇ ਕਿ ਮੈਂ weight lose ਵੀ ਕਰਨਾ ਹੈ ਜਾਂ weight gain ਵੀ ਕਰਨਾ ਹੈ ਤੇ ਮੈਂ ਇਹ ਪ੍ਰੋਡਕਟ ਲਵਾਂ ਕਿ ਨਾ ਲਵਾਂ।
ਹਾਂਜੀ। ਹਾਂਜੀ।
ਤੇ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਤੁਸੀਂ ਸੇਫਲੀ ਇਹਨੂੰ ਲੈ ਸਕਦੇ ਹੋ, ਕਿਸੇ ਤਰ੍ਹਾਂ ਦਾ ਕੋਈ ਵੀ ਤੁਹਾਨੂੰ ਸਾਈਡ ਇਫੈਕਟ ਨਹੀਂ ਹੋਏਗਾ ਆਉਣ ਵਾਲੀ ਜ਼ਿੰਦਗੀ ਦੇ ਵਿੱਚ।
ਹਾਂਜੀ, ਬਿਲਕੁਲ।
ਠੀਕ ਹੈ ਜੀ, ਕਿਸੇ ਤਰ੍ਹਾਂ ਦਾ ਕੋਈ ਵੀ ਤੁਹਾਡੀ ਬੋਡੀ ਤੇ ਕੋਈ ਗਲਤ ਰਿਐਕਟ ਨਹੀਂ ਹੋਏਗਾ, ਜਿੰਨਾ ਵੀ ਹੋਏਗਾ ਬਿਲਕੁਲ ਸੇਫ ਤੇ ਵਧੀਆ ਰਿਜ਼ਲਟ ਹੋਏਗਾ।
ਠੀਕ ਹੈ ਵੀਰ ਜੀ। ਠੀਕ ਹੈ ਜੀ। ਠੀਕ ਹੈ ਵੀਰ ਜੀ। ਜੇਕਰ ਵੀਰੇ ਕੋਈ ਤੁਹਾਨੂੰ ਮਿਲਣਾ ਚਾਹੇ, ਤੁਹਾਡੇ ਕੋਲ ਆ ਕੇ ਤੁਹਾਡਾ ਪ੍ਰੋਡਕਟ ਲੈਣਾ ਚਾਹੇ ਜਾਂ ਕੋਚਿੰਗ ਲੈਣਾ ਚਾਹੇ ਤਾਂ ਕਿੱਥੇ ਆਉਣਾ ਪੈਣਾ ਜੀ?
ਜੀ ਜੀ, ਦੇਖੋ ਜੀ, ਸਾਡੇ ਕੋਲੇ ਆ ਸਕਦਾ, Welcome, ਬਹੁਤ ਬਹੁਤ ਸਵਾਗਤ ਉਹਨਾਂ ਦਾ।
ਹਾਂਜੀ। ਹਾਂਜੀ।
ਤੇ ਅਸੀਂ ਅਬੋਹਰ ਵਿੱਚ ਖੜ੍ਹੇ ਹਾਂ ਜੀ, ਅਬੋਹਰ ਵਿੱਚ ਆਪਣਾ ਆਫਿਸ ਹੈ, ਹਨੂੰਮਾਨਗੜ੍ਹ ਰੋਡ ਹੈ ਜੀ ਆਪਣਾ, ਔਨ ਰੋਡ ਆਫਿਸ ਹੈ ਜੀ, ਬਾਬਾ ਦੀਪ ਸਿੰਘ ਗੁਰਦੁਆਰਾ ਦੇ ਬਿਲਕੁਲ ਨਾਲ ਆਫਿਸ ਹੈ ਜੀ ਆਪਣਾ।
ਹਾਂਜੀ। ਹਾਂਜੀ। ਹਾਂਜੀ।
ਜੀ।
ਤੇ ਫਰੈਂਡਸ ਨਿਊਟ੍ਰੀਸ਼ਨ ਕਲੱਬ ਦੇ ਨਾਮ ਤੋਂ ਵੀਰ ਹੋਰਾਂ ਦਾ ਇੱਥੇ ਕਲੀਨਿਕ ਆਪਾਂ ਕਹਿ ਸਕਦੇ ਹਾਂ, ਕੋਚਿੰਗ ਸੈਂਟਰ ਵੀਰ ਹੋਰਾਂ ਦਾ ਹੈਗਾ, ਜਿਹਦੇ 'ਚ ਤੁਹਾਡਾ ਇਹ ਭਾਰ ਵਧਾ ਵੀ ਦਿੰਦੇ ਆ, ਘਟਾ ਵੀ ਦਿੰਦੇ ਆ ਤੇ ਪਲੱਸ ਤੁਹਾਨੂੰ ਹੈਲਥੀ ਵੀ ਰੱਖਦੇ ਆ। ਕੋਈ ਤੁਹਾਡੀ ਡਾਈਟ ਦੇ ਵਿੱਚ ਕੋਈ ਜ਼ਿਆਦਾ ਚੇਂਜ ਨਹੀਂ ਹੁੰਦੇ ਹੈਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇਕਰ ਤੁਸੀਂ ਵੀਰ ਹੋਰਾਂ ਨੂੰ ਮਿਲਣਾ ਚਾਹੁੰਦੇ ਤਾਂ ਅਬੋਹਰ ਵਿਖੇ ਆ ਸਕਦੇ ਹੋਗੇ। ਜੇਕਰ ਤੁਸੀਂ ਮਤਲਬ ਆਨਲਾਈਨ ਮੰਗਵਾਉਣਾ ਚਾਹੁੰਦੇ ਹੋ, ਆਨਲਾਈਨ ਵੀ ਮੰਗਵਾ ਸਕਦੇ ਹੋ। ਤੁਹਾਨੂੰ ਪ੍ਰੋਪਰ ਤੁਹਾਡੇ ਨਾਲ ਗੱਲਬਾਤ ਕੀਤੀ, ਉਹ ਤੁਹਾਨੂੰ ਗਾਈਡ ਕੀਤਾ ਜਾਊਗਾ। ਤੇ ਵੀਰ ਹੋਰਾਂ ਦੇ ਨੰਬਰ ਆ ਜਿਹੜੇ ਸਕਰੀਨ ਤੇ ਚੱਲਦੇ ਪਿਆ, ਕਈ ਵਾਰ ਕਮੈਂਟਾਂ ਦੇ ਵਿੱਚ ਹੋਰ ਨਵੇਂ ਨੰਬਰ ਆਉਣ ਲੱਗ ਜਾਂਦੇ ਆ ਰਿਪਲਾਈ ਦੇ ਵਿੱਚ, ਪਲੀਜ਼ ਉਹਨਾਂ ਤੇ ਟਰਸਟ ਨਹੀਂ ਕਰਨਾ, ਪਤਾ ਨਹੀਂ ਬਾਅਦ ਚ ਕੋਈ ਵੀ ਜ਼ਿੰਮੇਵਾਰ ਨਹੀਂ ਨਾ ਵੀਰ ਹੋਰੀ ਨਾ ਅਸੀਂ, ਕਿਉਂਕਿ ਤੁਸੀਂ ਸਿੱਧਾ ਇਹਨਾਂ ਦੇ ਜਿਹੜੇ ਨੰਬਰ ਸਕਰੀਨ ਤੇ ਚੱਲਣਗੇ ਉਹਨਾਂ ਤੇ ਹੀ ਗੱਲਬਾਤ ਕਰਨੀ ਆ। ਤੇ ਵੀਡੀਓ ਨੂੰ ਸ਼ੇਅਰ ਕਰ ਦਿਓ। ਮਿਲਦੇ ਆ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।